ਹਾਂ ਬਾਈ, ਕੀ ਹਾਲ ਚਾਲ ਹੈ? ਆਪਾਂ ਵਲੌਗ ਨਾ ਤਾਂ ਪਾ ਰਹੇ, ਅੱਜ ਤੁਹਾਨੂੰ ਟਰੈਕਟਰ ਦਿਖਾਉਂਦੇ ਆ। ਦੋ ਜੌਂਡੀਅਰ ਨੇ, ਇੱਕ ਮੈਸੀ 4x4 ਹੈਗਾ, ਠੀਕ ਆ ਨਾ? ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਹ ਵਾਹਣ 'ਚ ਪੈ ਰਹੀ ਆ ਮਿੱਟੀ ਤੇ ਪਹਿਲਾਂ ਵੀ ਪਾਈ ਹੋਈ ਆ ਤੇ ਇਹ ਗਿੱਲਾ ਥੋੜਾ ਜਿਹਾ ਵਾਹਣ ਤੇ ਗੱਲਬਾਤ ਐਂਡ ਹੋ ਰਹੀ ਆ। ਤੇ ਆਹ ਖੜਾ ਰੱਖਿਆ ਆਪਾਂ 969 ਸਵਰਾਜ, 963 ਸਵਰਾਜ ਤੇ ਉਹ ਆਉਂਦਾ ਮੈਂ ਉਹ ਆਪਣਾ ਜੌਂਡੀਅਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਉਹ ਸਿਰੇ ਤੱਕ ਲੈ ਜਾ ਕਰੂ ਟਰਾਲੀ। ਆ ਦਿਖਾਉਂਦੇ ਆਪਾਂ ਤੁਹਾਨੂੰ, ਆ ਚੱਲਿਆ ਜੌਂਡੀਅਰ। ਮਿੱਟੀ ਸਾਰੇ ਇੱਕੋ ਜਿਹੀ ਲਿਆਉਂਦੇ ਨੇ। ਆਹ ਦੇਖੋ, ਤੋੜ ਗਿਆ ਚੱਕਰ ਜੇ, ਦਬ ਗਿਆ। ਮਿੱਟੀ ਸਾਰੇ ਬਾਈ ਇੰਨੀ ਕੁ ਲਿਆਉਂਦੇ ਨੇ ਪਾ ਕੇ। ਆਹ ਦੇਖ, ਠੀਕ ਆ ਨਾ? ਉਹ ਸਿਰੇ ਤੱਕ ਜਾਊਗਾ, ਆਪਾਂ ਤੁਹਾਨੂੰ ਦਿਖਾਉਂਦੇ ਆ। ਰਾਤ ਦਾ ਸਮਾਂ ਹੈ, ਠੀਕ ਆ ਨਾ? ਇਹ ਲੱਗਦਾ ਦਬ ਗਿਆ, ਲੱਗਦਾ ਕੰਮ ਹੋ ਗਿਆ, ਲੱਗਦਾ ਹੋ ਗਿਆ ਖੜਾ। ਆਹ ਦੇਖੋ, ਹੋ ਗਿਆ ਕੰਮ, ਹੋ ਗਿਆ ਬਾਈ, ਜੌਂਡੀਅਰ ਦਾ ਤਾਂ ਹੋ ਗਿਆ ਕੰਮ। ਆਹ ਦੇਖੋ ਕਿਉਂ, ਆਹ ਹੋ ਗਿਆ ਬਾਈ ਜੌਂਡੀਅਰ ਦਾ ਕੰਮ, ਲੱਗਦਾ ਟੋਚਨ ਪਾਉਣਾ ਪਊ। ਦੇਖਦੇ ਆ। ਇਹ ਜੌਂਡੀਅਰ ਦਾ ਤਾਂ ਬਾਈ ਕੰਮ ਲੱਗਦਾ, ਤੁਹਾਨੂੰ ਕੀ ਲੱਗਦਾ ਵੀ ਕੱਢ ਲੂ? ਮੈਨੂੰ ਇਹ ਲੈ ਗਿਆ ਬਾਈ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਫੇਰ ਖੜ ਗਿਆ, ਉਹ ਬੰਦ ਹੋ ਗਿਆ ਬਾਈ। ਠੀਕ ਆ ਨਾ? ਉਹ ਉੱਥੇ ਤੱਕ ਜਾਣਾ ਇਹਨੇ, ਆਹ ਬਾਟੀ ਜਿਹੀ ਦਿਸਦੀ ਆ। ਦੇਖਦੇ ਆ ਬਾਈ, ਨਵਾਂ ਮੁੰਡਾ, ਨਵਾਂ ਟਰੈਕਟਰ ਹੈ ਜੌਂਡੀਅਰ, ਜਮਾਂ ਨਵੀਂ ਟਰਾਲੀ ਬਣਾਈ ਆ ਗੱਭਰੂ ਨੇ। ਆਹ ਦੇਖੋ ਕਿਉਂ ਜਾਂਦਾ ਬੂਥ ਚੱਕੀ, ਮਿੱਟੀ ਵੀ ਵੱਤ ਹੀ ਆ ਬਾਈ, ਤੁਰਦੇ ਨਹੀਂ ਨਾ ਟਰੈਕਟਰ, ਇਹ 'ਚ ਪਹਿਲਾਂ ਮਿੱਟੀ ਪਈ ਹੋਈ ਆ। ਲੈ ਬਾਈ, ਇਹਨੇ ਤਾਂ ਇੱਥੇ ਹੀ ਚੱਕਤੀ ਟਰਾਲੀ ਗੱਭਰੂ ਨੇ। ਆਹ ਦੇਖੋ ਬਾਈ, ਕਿਉਂ ਕੀ ਗੱਲਬਾਤ ਹੈ, ਦਬ ਗਿਆ। ਆ ਲਓ ਬਾਈ, ਇਹ ਗੱਭਰੂ ਨੇ ਇੱਥੇ ਹੀ ਲਾ ਦਿੱਤੀ ਟਰਾਲੀ, ਇਹਦਾ ਕਰ ਗਿਆ ਇੱਥੇ ਹੀ ਬੰਦ, ਠੀਕ ਆ ਨਾ? ਹੁਣ ਆਪਾਂ ਤੁਹਾਨੂੰ ਉਹ JCB ਚੱਲੀ ਜਾਂਦੀ ਆ, ਉਹ ਚੱਲੀ ਜਾਂਦੀ ਆ। ਆਹ ਦੇਖੋ, ਆਹ JCB ਚੱਲੀ ਜਾਂਦੀ ਆ। ਹੁਣ ਦੂਜਾ ਜੌਂਡੀਅਰ ਆਊਗਾ, ਫੇਰ ਤੁਹਾਨੂੰ ਆਪਾਂ 4x4 Messi ਦੀ ਝੱਟ ਦਿਖਾਵਾਂਗੇ। ਲੈ ਬਾਈ, ਇਹਨੇ ਇੰਨੀ ਕੁ ਲਾ ਕੇ ਢੇਰੀ ਗਾਹਾਂ ਕਰਦਾ। ਦੇਖਦੇ ਆ, ਇਹ ਇੰਨੀ ਕੁ ਦਬੀ ਆ। ਆਹ ਦੇਖੋ, ਤੇ ਇੰਨਾ ਕੁ ਟਰੈਕਟਰ ਆ, ਇੰਨੀ ਕੁ ਟਰਾਲੀ ਦਬੀ ਹੋਈ ਆ ਬਾਈ, ਜਾਂਦਾ ਨਹੀਂ ਇਹਦਾ, ਚੱਕਣੀ ਪੈ ਗਈ ਲਿਫਟ। ਆਹ ਦਬ ਗਿਆ ਬਾਈ, ਆਹ ਦੇਖ ਲਓ, ਇਹਨੇ ਤਾਂ ਗੜੋਤਾ। ਆਪਾਂ ਦੂਜਾ ਜੌਂਡੀਅਰ ਆਉਂਦਾ, ਉਹ ਨਿਕਲ ਜੂ, ਖਾਲੀ ਕਰ, ਖਾਲੀ ਕਰ ਦੇ, ਨਿਕਲ ਜੂ। ਐਡਾ ਟਰੈਕਟਰ ਹੈ ਯਾਰ, ਇੰਨੀ ਉਮੀਦ ਵੀ ਨਹੀਂ ਹੈਗੀ ਟਰੈਕਟਰ ਤੇ ਤੈਨੂੰ। ਨਵਾਂ ਟਰੈਕਟਰ ਆ ਸਾਰਾ ਕੁਛ। ਲੈ ਵੀ ਇੱਥੇ ਚੱਕਤੀ, ਬੰਦਾ ਕਹਿੰਦਾ ਲੱਗਦਾ ਬਈ ਲਿਆਉਣਾ ਪਊਗਾ, ਲਿਆਉਣਾ ਪਊਗਾ ਕਿ ਸਰਜੂ? ਦੇਖਦੇ ਆ ਬਾਈ, ਮੁੰਡਾ ਕਹਿੰਦਾ ਨਹੀਂ। ਉਹ ਖੜਾ 63 ਫਿਰ, ਆਹ ਖੜਾ ਚੋਬਰ, ਹਨੇਰਾ ਕਰਕੇ ਘੱਟ ਦੀਂਹਦਾ ਹੈ। ਤੇ ਉਹ ਆਉਂਦਾ ਦੂਜਾ, ਤੇ ਆਹ ਗੜਿਆ ਖੜਾ ਬਾਈ। ਨਿਕਲ ਜੂ, ਨਿਕਲ ਜੂ, ਮਰਵਾ ਝੂਟੇ, ਪਿੱਛੇ ਨੂੰ ਮਾਰ ਦੇ ਥੋੜ੍ਹਾ ਜਿਹਾ। ਚੱਲ ਹੁਣ, ਚੱਲ, ਲਾ ਦੇ ਜ਼ੋਰ। ਬਾਈ, ਇਹ ਤਾਂ ਲਿਆਉਣਾ ਪਊਗਾ, ਇਹਦਾ ਲਿਆਉਣਾ ਪਊ। ਲੈ ਬਾਈ, ਵੀਡੀਓ ਆਪਾਂ ਰੋਕਦੇ ਆਂ, ਲਿਆਉਣਾ ਪਊ। ਆ ਜਾਂਦਾ ਬਾਈ ਦੂਜਾ ਜੌਂਡੀਅਰ, ਉਹ ਗਿਆ ਦੇਖ, ਉਹ ਲੰਘ ਗਿਆ। ਇਹ ਉਹ ਵੀ ਉੱਥੇ ਹੀ ਬਹਿ ਗਿਆ ਬਾਈ, ਉਹ ਵੀ ਬਾਈ ਉੱਥੇ ਹੀ ਖੜ ਗਿਆ। ਓਏ ਹੱਕ ਕੇ ਲਿਆ ਓਏ। ਉਹ ਬਾਈ ਇਹ ਵੀ ਇੱਥੇ ਹੀ ਖੜ ਗਿਆ, ਆਹ ਤਾਂ ਧੱਕਾ ਹੋ ਗਿਆ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਆਹ ਦੇਖ, ਤੁਹਾਨੂੰ ਦਿਖਾਉਣੇ ਆ, ਇਕੱਠੇ ਖੜੇ ਨੇ ਜੌਂਡੀਅਰ। ਆਹ ਖੜੇ ਨੇ ਦੋਨੇ ਨਵੇਂ ਜੌਂਡੀਅਰ ਨੇ, ਨਵੀਆਂ ਟਰਾਲੀਆਂ ਨੇ, ਜਮਾਂ ਨਵੇਂ ਲੁੱਕ ਟਰੈਕਟਰ ਨੇ। ਆਹ ਦੇਖ, ਇੱਕੋ ਜਿਹੇ ਨੇ। ਇਹ ਵੀ 5210 ਹੈ, ਇਹ ਵੀ 5210 ਹੈ। ਆਹ ਦੇਖੋ ਕਿੰਨਾ ਸ਼ਿੰਗਾਰ ਹੰਗਾਰ ਲਾਇਆ ਹੋਇਆ ਐਨ ਪੂਰੇ। ਇਹ ਸਾਡਾ ਘੈਂਟ ਹੈ। ਤੇ ਆਹ ਟਰਾਲੀ ਚੱਕਦੀ ਇਹਨੇ। ਜਮਾਂ ਇੱਕੋ ਇਕੱਠੇ ਖੜੇ ਨੇ, ਇੱਕੋ ਮੇਲ ਤੇ। ਦੇਖੋ, ਤੁਹਾਨੂੰ ਮੂਹਰੋਂ ਵੀ ਦਿਖਾ ਦਿੰਨੇ ਆ। ਇਹ ਆ ਦੇਖ, ਜਮਾਂ ਇੱਕੋ ਜਿਹੇ ਖੜੇ ਨੇ। ਆਪਾਂ ਹੁਣ ਪਾਉਣੇ ਆ ਟੋਚਨ ਤੇ ਫੇਰ ਦਿਖਾਉਣੇ ਆ ਤੁਹਾਨੂੰ। ਲੈ ਬਈ, ਅੱਧੀ ਕੁ ਖਾਲੀ ਕਰਤੀ। ਦੇਖਦੇ ਆ ਗੱਭਰੂ ਦਾ ਕੀ ਬਣਦੇ ਹਾਲਾਤ। ਮੈਨੂੰ ਲੱਗਦਾ ਨਹੀਂ। ਛੋਟੀ ਜਿੰਦੜੀ ਮਾਮਲੇ ਭਾਰੀ ਕੇ ਨੰਗੇ ਪੈਰੀਂ ਪੈ ਗਿਆ ਤੁਰਨਾ। ਇਹਦਾ ਬਾਈ ਮੋਹ ਕਰਕੇ ਇੱਕ ਦੂਜੇ ਦਾ। ਦੇਖੋ ਮਰਵਾਉਂਦਾ ਪੂਰੇ ਝੂਟੇ, ਮੈਨੂੰ ਲੱਗਦਾ ਕੱਢੂਗਾ ਇਹ, ਇਹ ਨਹੀਂ ਹਟਦਾ। ਗਈ ਓਏ, ਚੱਲ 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 ਚੱਲ। ਇਹ ਆ ਲੈ ਗਿਆ ਬਾਈ ਓਏ। ਓਏ ਵਾਹ ਓਏ ਮੁੰਡਿਆ, ਆ ਬਾਈ ਜੌਂਡੀਅਰ ਦਾ ਲੰਘ ਗਿਆ, ਆਹ ਦਾ ਲੰਘ ਗਿਆ ਬਾਈ, ਉਹਦਾ ਲੈ ਗਿਆ। ਆ ਰਹਿ ਗਿਆ, ਇਹਦਾ ਪਾਉਣੇ ਆਉਣਾ ਸੀ ਟੋਚਨ। ਇਹ ਆ ਖੜਾ ਹੈ, ਇਹਦਾ ਪਾਉਣੇ ਆ ਟੋਚਨ। ਆਈ ਬਾਈ, ਟੋਚਨ ਪਾ ਕੇ ਫੇਰ ਦਿਖਾਉਣੇ ਆ ਤੁਹਾਨੂੰ। ਹੁਣ ਟੋਚਨ ਪਾਉਣੇ ਆ।